ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਦੋ ਸੌ ਉਣਾਨਵੇਂ ਤੋਂ ਲੈ ਕੇ ਦੋ ਸੌ ਨੱਬੇ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਸੁਖਮਨੀ ਸਾਹਿਬ ਦੀ ਵੀਹਵੀਂ ਅਸ਼ਟਪਦੀ ਹੈ ਜੀ। ਸੰਗਤ ਜੀ, ਇੱਕ ਹੋਰ ਬੇਨਤੀ ਹੈ ਆਪ ਦੇ ਚਰਨਾਂ ਵਿੱਚ ਜੀ। ਅੱਗੇ ਵੀ ਬੇਨਤੀ ਕੀਤੀ ਸੀ ਕਿ ਜਿਸ ਤਰ੍ਹਾਂ ਜਦੋਂ ਪਹਿਲੀ ਦਫਾ ਗੁਰਬਾਣੀ ਦੇ ਅਰਥ ਵਿਚਾਰ ਸਾਂਝੀ ਕੀਤੀ ਗਈ ਸੀ, ਯੂਟਿਊਬ 'ਤੇ ਅਪਲੋਡ ਕੀਤੀ ਗਈ ਸੀ, ਤਾਂ ਉਸ ਸਮੇਂ ਕੁਛ ਹੋਰ ਰੰਗ ਸੀ, ਅਤੇ ਹੁਣ ਜਦੋਂ ਇਹ ਦੂਜੀ ਵਾਰ ਅਪਲੋਡ ਕਰ ਰਹੇ ਹਾਂ ਤਾਂ ਦਾਸੀ ਪਹਿਲਾਂ ਵਾਲੀ ਆਡੀਓ ਤੋਂ ਡਾਊਨਲੋਡ ਕਰਕੇ ਅਪਲੋਡ ਕਰ ਲੈਂਦੀ ਹੈ। ਪਰ ਕਿਸੇ ਕਿਸੇ ਦਿਨ ਹੁਣ ਥੋੜ੍ਹੇ ਆ ਪਿਛਲੇ ਦੋ ਤਿੰਨ ਹਫ਼ਤਿਆਂ ਤੋਂ ਪੁਰਾਣੀ ਆਡੀਓ ਡਾਊਨਲੋਡ ਨਹੀਂ ਹੁੰਦੀ ਕਿਸੇ ਕਿਸੇ ਦਿਨ। ਉਸ ਦਿਨ ਫਿਰ ਦਾਸੀ ਨਵੀਂ ਵਿਚਾਰ ਕਰਦੀ ਹੈ। ਦਾਸੀ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਜਿਹੜੀ ਪਹਿਲੀ ਵਿਚਾਰ ਹੋਈ ਹੈ ਉਹ ਵਿਚਾਰ ਅਤੇ ਇਸ ਵਿਚਾਰ ਦੇ ਵਿੱਚ ਅੰਤਰ ਹੈ। ਉਸ ਸਮੇਂ ਜਦੋਂ ਪਰਮੇਸ਼ਰ ਜੀ ਵਿਚਾਰ ਕਰਵਾ ਰਹੇ ਸੀ, ਪਰਮੇਸ਼ਰ ਜੀ ਦੀ ਇੱਕ ਰਹਿਮਤ ਬਖਸ਼ ਰਹੀ ਸੀ। ਇੱਕ ਹੋਰ ਵੀ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਜਿਸ ਤਰ੍ਹਾਂ ਇੱਕ ਬਾਲੀ ਹੁੰਦੀ ਆ ਅਤੇ ਜਦੋਂ ਉਹਦਾ ਆਪਣੇ ਭਤਾਰ ਦੇ ਨਾਲ ਪਹਿਲਾ ਪਿਆਰ ਹੁੰਦਾ, ਇੱਕ ਅਲੱਗ ਤਰ੍ਹਾਂ ਦੀ ਉਛਲ ਕੁੱਦ ਹੁੰਦੀ ਆ ਉਹਦੇ ਮਨ ਵਿੱਚ, ਅਤੇ ਫਿਰ ਜਦੋਂ ਉਹਦਾ ਗ੍ਰਹਿਸਥੀ ਜੀਵਨ ਸ਼ੁਰੂ ਹੋ ਜਾਂਦਾ, ਫਿਰ ਉਹਦੇ ਵਿੱਚ ਇੱਕ ਸਹਿਜ, ਇੱਕ ਠਹਿਰਾਓ ਆ ਜਾਂਦਾ। ਸ਼ਾਇਦ ਆਪ ਜੀ ਜਦ ਜੇਕਰ ਇਹਨਾਂ ਦੋਨਾਂ ਵਿਚਾਰਾਂ ਨੂੰ ਸਰਵਣ ਕਰੋਗੇ ਤਾਂ ਆਪ ਇਹ ਮਹਿਸੂਸ ਕਰ ਸਕਦੇ ਹੋ ਭਲੀ ਭਾਂਤ। ਦਾਸੀ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹ ਪਹਿਲਾਂ ਵਾਲੀ ਅਪਲੋਡ ਹੋ ਜਾਏ, ਪਰ ਸ਼ਾਇਦ ਪਰਮੇਸ਼ਰ ਜੀ ਕੋਈ ਹੋਰ ਸਾਂਝ ਵਿਚਾਰ ਦੀ ਕਰਵਾਉਣਾ ਚਾਹੁੰਦੇ ਨੇ, ਇਸ ਕਰਕੇ ਕਿਸੇ ਕਿਸੇ ਦਿਨ ਉਹ ਪੁਰਾਣੀ ਅਪਲੋਡ ਨਹੀਂ ਹੁੰਦੀ ਅਤੇ ਨਵੀਂ ਅਪਲੋਡ ਕਰਦੇ ਹਾਂ, ਨਵੀਂ ਵਿਚਾਰ ਕਰਦੇ ਹਾਂ। ਆਓ ਜੀ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਅਸੀਂ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਦੇ ਵਿੱਚੋਂ ਭਟਕਦੇ ਭਟਕਦੇ ਆਏ ਹਾਂ, ਤੇਰੀ ਸ਼ਰਨ ਵਿੱਚ ਥੱਕ ਕੇ ਆ ਗਏ ਹਾਂ। ਹੁਣ ਨਾਨਕ ਜੀ ਬੇਨਤੀ ਕਰਦੇ ਨੇ ਕਿ ਹੇ ਪਰਮੇਸ਼ਰ ਜੀ, ਮੈਨੂੰ ਜੀਵ ਨੂੰ ਹੁਣ ਆਪਣੀ ਭਗਤੀ ਵਿੱਚ ਲਾ ਲਿਓ, ਕਿਉਂਕਿ ਭਗਤੀ ਨਾਲ ਹੀ ਛੁਟਕਾਰਾ ਹੈ, ਬਿਨ ਹਰ ਭਗਤ ਨਹੀਂ ਛੁਟਕਾਰਾ। ਵਾਹਿਗੁਰੂ ਜੀ।
ਅਸ਼ਟਪਦੀ। ਜਾਚਕ ਜਨ ਜਾਚੈ ਪ੍ਰਭ ਦਾਨ, ਕਰ ਕਿਰਪਾ ਦੇਵੋ ਹਰਿ ਨਾਮ। ਸਾਧ ਜਨਾ ਕੀ ਮਾਂਗੋ ਤੂਰ, ਪਾਰ ਬ੍ਰਹਮ ਮੇਰੀ ਸਰਧਾ ਪੂਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੈਂ ਮੰਗਤਾ ਕਹਿੰਦੇ ਤੇਰੇ ਦਰ ਤੋਂ ਦਾਨ ਮੰਗਦਾ, ਕਿਰਪਾ ਕਰਕੇ ਆਪਣੇ ਨਾਮ ਦੀ ਦਾਤ ਦੇ ਦਿਓ, ਸਾਧ ਜਨਾਂ ਦੀ ਚਰਨ ਧੂੜ ਬਖਸ਼ ਦਿਓ। ਹੇ ਪਰਮੇਸ਼ਰ ਜੀ, ਮੇਰੀ ਸ਼ਰਧਾ ਪੂਰੀ ਕਰ ਦਿਓ, ਮੇਰੀ ਇੱਛਾ ਪੂਰੀ ਕਰ ਦਿਓ। ਸਦਾ ਸਦਾ ਪ੍ਰਭ ਕੇ ਗੁਣ ਗਾਵੋ, ਸਾਸ ਸਾਸ ਪ੍ਰਭ ਤੁਮੈ ਧਿਆਵੋ। ਕਹਿੰਦੇ ਇਹ ਇੱਛਾ ਵੀ ਪੂਰੀ ਕਰ ਦਿਓ ਕਿ ਮੈਂ ਸਦਾ ਹੀ ਤੁਹਾਡੇ ਗੁਣ ਗਾਵਾਂ ਪਰਮੇਸ਼ਰ ਜੀ, ਹਰ ਇੱਕ ਸਾਹ ਦੇ ਨਾਲ ਤੁਹਾਨੂੰ ਧਿਆਵਾਂ, ਤੁਹਾਨੂੰ ਯਾਦ ਰੱਖਾਂ। ਚਰਨ ਕਮਲ ਸਿਉ ਲਾਗੈ ਪ੍ਰੀਤ, ਭਗਤ ਕਰੋ ਪ੍ਰਭ ਕੀ ਨਿਤ ਨੀਤ। ਕਹਿੰਦੇ ਤੁਹਾਡੇ ਚਰਨ ਕਮਲਾਂ ਦੇ ਨਾਲ ਮੇਰੀ ਪ੍ਰੀਤ ਪੈ ਜਾਵੇ ਨਿੱਤਾ ਪ੍ਰਤੀ। ਕਹਿੰਦੇ ਪਰਮੇਸ਼ਰ ਜੀ, ਮੈਂ ਤੁਹਾਡੀ ਭਗਤੀ ਕਰਾਂ, ਇਹ ਮੇਰੀ ਸ਼ਰਧਾ ਪੂਰੀ ਕਰ ਦਿਓ। ਏਕ ਓਟ ਏਕੋ ਆਧਾਰ, ਨਾਨਕ ਮੰਗੈ ਨਾਮ ਪ੍ਰਭ ਸਾਰ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਇੱਕ ਤੇਰਾ ਹੀ ਆਸਰਾ, ਤੇਰਾ ਹੀ ਸਹਾਰਾ। ਕਹਿੰਦੇ ਨਾਨਕ ਕਹਿੰਦੇ ਸਭ ਤੋਂ ਉੱਪਰ ਜੋ ਸ੍ਰੇਸ਼ਟ ਨਾਮ ਹੈ, ਉਹਦੀ ਦਾਤ ਮੈਨੂੰ ਦੇ ਦਿਓ, ਮੈਂ ਮੰਗਦਾ ਹਾਂ। ਕਹਿੰਦੇ ਵਾਹਿਗੁਰੂ ਜੀ। ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ, ਹਰ ਰਸ ਪਾਵੈ ਬਿਰਲਾ ਕੋਏ। ਜਿਨ ਚਾਖਿਆ ਸੇ ਜਨ ਤ੍ਰਿਪਤਾਨੇ, ਪੂਰਨ ਪੁਰਖ ਨਹੀਂ ਡੋਲਾਨੇ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਦੋਂ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਹੁੰਦੀ ਆ, ਫਿਰ ਜੀਵ ਨੂੰ ਬੇਅੰਤ ਸੁੱਖ ਮਿਲਦਾ। ਕਹਿੰਦੇ ਹਰੀ ਦੇ ਰਸ ਦਾ, ਨਾਮ ਦਾ ਕੋਈ ਬਿਰਲਾ ਹੀ ਆ ਜੋ ਸਵਾਦ ਚੱਖਦਾ। ਫਿਰ ਜਿਹੜਾ ਸਵਾਦ ਚੱਖ ਲੈਂਦਾ ਉਹ ਤ੍ਰਿਪਤ ਹੋ ਜਾਂਦਾ। ਕਹਿੰਦੇ ਜਿਨ ਚਾਖਿਆ ਸੇ ਜਨ ਤ੍ਰਿਪਤਾਨੇ, ਪੂਰਨ ਪੁਰਖ ਨਹੀਂ ਡੋਲਾਨੇ। ਫਿਰ ਜਿਹੜੇ ਪੂਰਨ ਹੋ ਜਾਂਦੇ ਨੇ ਨਾਮ ਦੀ ਤ੍ਰਿਪਤੀ ਦੇ ਨਾਲ, ਤਾਂ ਉਹ ਕਹਿੰਦੇ ਫਿਰ ਡੋਲਦੇ ਨਹੀਂ ਹੈ, ਨਾ ਵਿਕਾਰਾਂ ਦੇ ਮਾਮਲੇ 'ਚ, ਨਾ ਸੰਸਾਰ ਦੇ ਜੰਜਾਲਾਂ ਦੇ ਮਾਮਲੇ 'ਚ। ਸੁਪਰ ਭਰੇ ਪ੍ਰੇਮ ਰਸ ਰੰਗ, ਉਪਜੇ ਚਾਉ ਸਾਧ ਕੈ ਸੰਗ।
ਜਿਨ੍ਹਾਂ ਦੇ ਮਨ ਦੇ ਵਿੱਚ ਕਹਿੰਦੇ ਪ੍ਰੇਮ ਦਾ ਰੰਗ, ਪਰਮੇਸ਼ਰ ਦਾ ਪ੍ਰੇਮ ਰਸ ਰੰਗ ਨੱਕਾ ਨੱਕ ਕਹਿੰਦੇ ਭਰਿਆ ਹੋਇਆ, ਸਾਧ ਜਨਾਂ ਦੀ ਸੰਗਤ ਦੇ ਵਿੱਚ ਕਹਿੰਦੇ ਪਰਮੇਸ਼ਰ ਦੇ ਨਾਲ ਮਿਲਾਪ ਦੇ ਲਈ ਉਹਨਾਂ ਦੇ ਅੰਦਰ ਉਤਸ਼ਾਹ ਪੈਦਾ ਹੋ ਜਾਂਦਾ। ਵਾਹਿਗੁਰੂ ਜੀ। ਪਰੇ ਸਰਨ ਆਨ ਸਭ ਤਿਆਗ, ਅੰਤਰ ਪ੍ਰਗਾਸ ਅਨ ਦਿਨ ਲਿਵ ਲਾਗ। ਉਹ ਕਹਿੰਦੇ ਹੋਰ ਸਭ ਕੁਛ ਛੱਡ ਕੇ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਂਦੇ ਨੇ। ਉਹਨਾਂ ਦੇ ਅੰਦਰ ਪਰਮੇਸ਼ਰ ਦੇ ਆਤਮਿਕ ਚਾਨਣ ਹੋ ਜਾਂਦਾ। ਅਨ ਦਿਨ ਲਿਵ ਲਾਗ, ਦਿਨ ਰਾਤ ਉਹਨਾਂ ਦੀ ਲਿਵ ਪਰਮੇਸ਼ਰ 'ਚ ਲੱਗੀ ਰਹਿੰਦੀ ਆ। ਵਡਭਾਗੀ ਜਪਿਆ ਪ੍ਰਭ ਸੋਏ, ਨਾਨਕ ਨਾਮ ਰਤੇ ਸੁਖ ਹੋਏ। ਕਹਿੰਦੇ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ ਹੈ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਨਾਮ ਰੰਗ ਵਿੱਚ ਰੰਗੇ ਜਾਂਦੇ ਨੇ ਉਹਨਾਂ ਨੂੰ ਸਦਾ ਹੀ ਸੁੱਖ ਮਿਲਦਾ ਹੈ। ਵਾਹਿਗੁਰੂ ਜੀ। ਸੇਵਕ ਕੀ ਮਨਸਾ ਪੂਰੀ ਪਈ, ਸਤਿਗੁਰ ਤੇ ਨਿਰਮਲ ਮਤ ਲਈ। ਜਨ ਕੋ ਪ੍ਰਭ ਹੋਇਓ ਦਿਆਲ, ਸੇਵਕ ਕੀਨੋ ਸਦਾ ਨਿਹਾਲ। ਫਿਰ ਕਹਿੰਦੇ ਨਾਮ ਦਾ ਸੱਚਾ ਸੁੱਖ ਮਿਲਣ ਦੇ ਨਾਲ ਸੇਵਕ ਦੇ ਦਿਲ ਦੀ ਇੱਛਾ ਪੂਰੀ ਹੋ ਗਈ, ਕਿਉਂਕਿ ਕਹਿੰਦੇ ਫਿਰ ਸਤਿਗੁਰ ਦੇ ਨਾਲ ਮਿਲ ਕੇ ਜੀਵ ਨੇ ਵਿਵੇਕ ਬੁੱਧ ਪ੍ਰਾਪਤ ਕਰ ਲਈ, ਸਤਿਗੁਰ ਤੇ ਨਿਰਮਲ ਮਤ ਲਈ। ਪਰਮੇਸ਼ਰ ਕਹਿੰਦੇ ਜੀਵ ਤੇ ਦਿਆਲ ਹੋ ਗਿਆ। ਜਨ ਕੋ ਪ੍ਰਭ ਹੋਇਓ ਦਿਆਲ, ਸੇਵਕ ਕੀਨੋ ਸਦਾ ਨਿਹਾਲ। ਫਿਰ ਸਦਾ ਹੀ ਆਪਣੇ ਸੇਵਕ ਨੂੰ ਪ੍ਰਸੰਨ ਚਿੱਤ ਕਰ ਦਿੱਤਾ ਪਰਮੇਸ਼ਰ ਨੇ। ਬੰਧਨ ਕਾਟ ਮੁਕਤ ਜਨ ਭਇਆ, ਜਨਮ ਮਰਨ ਦੂਖ ਭਰਮ ਗਿਆ। ਫਿਰ ਉਸ ਜੀਵ ਦੇ ਸਾਰੇ ਵਿਕਾਰਾਂ ਦੇ ਬੰਧਨ ਕੱਟ ਦਿੱਤੇ, ਮਾਇਆ ਦੇ ਬੰਧਨ ਕੱਟ ਦਿੱਤੇ, ਉਹ ਮੁਕਤ ਹੋ ਗਿਆ। ਕਹਿੰਦੇ ਉਹਦਾ ਜਨਮ ਮਰਨ ਦਾ ਦੁੱਖ ਭਰਮ ਸਭ ਮਿਟ ਗਿਆ। ਇਛ ਪੁੰਨੀ ਸਰਧਾ ਸਭ ਪੂਰੀ, ਰਵ ਰਿਹਾ ਸਦ ਸੰਗ ਹਜੂਰੀ। ਉਹਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ, ਉਹਦੀ ਸ਼ਰਧਾ ਸਭ ਪੂਰੀ ਹੋ ਗਈ। ਉਹਨੂੰ ਇਹ ਵਿਸ਼ਵਾਸ ਹੋ ਗਿਆ ਕਿ ਪਰਮੇਸ਼ਰ ਸਦਾ ਹੀ ਅੰਗ ਸੰਗ ਵਸ ਰਿਹਾ ਹੈ। ਜਿਸ ਕਾ ਸਾ ਤਿਨ ਲਿਆ ਮਿਲਾਏ, ਨਾਨਕ ਭਗਤੀ ਨਾਮ ਸਮਾਏ।
ਫਿਰ ਨਾਨਕ ਜੀ ਕਹਿੰਦੇ ਨੇ, ਉਹ ਜੀਵ ਨੇ ਪਰਮੇਸ਼ਰ ਦੀ ਭਗਤੀ ਕੀਤੀ, ਨਾਮ ਦੀ ਬਦੌਲਤ ਉਹਦੀ ਸਮਾਈ ਪਰਮੇਸ਼ਰ 'ਚ ਹੋ ਗਈ। ਇਸ ਪਰਮੇਸ਼ਰ ਦਾ ਬਣਾਇਆ ਜੀਵ ਹੈ, ਪਰਮੇਸ਼ਰ ਨੇ ਉਹਨੂੰ ਆਪਣੇ ਨਾਲ ਮਿਲਾ ਲਿਆ ਜੀਵ ਨੂੰ। ਜਿਸ ਕਾ ਸਾਅ ਤਿਨ ਲੀਆ ਮਿਲਾਏ। ਵਾਹਿਗੁਰੂ ਜੀ। ਸੋ ਕਿਉ ਬਿਸਰੈ ਜੇ ਘਾਲ ਨਾ ਪਾਨੈ, ਸੋ ਕਿਉ ਬਿਸਰੈ ਜੇ ਕੀਆ ਜਾਣੈ। ਕਹਿੰਦੇ ਉਹ ਪਰਮੇਸ਼ਰ ਜੋ ਮੇਰੀ ਥੋੜ੍ਹੀ ਜਿਹੀ ਕੀਤੀ ਹੋਈ ਵੀ ਘਾਲਣਾ ਨੂੰ ਅਜਾਈਂ ਨਹੀਂ ਜਾਣ ਦਿੰਦਾ, ਉਹ ਮੇਰੇ ਤੋਂ ਕਿਉਂ ਵਿਸਰੇ, ਉਹਦੀ ਯਾਦ ਮੇਰੇ ਤੋਂ ਕਿਉਂ ਭੁੱਲ ਜਾਏ। ਕਹਿੰਦੇ ਜੋ ਕਹਿੰਦੇ ਜੀਵ ਦੇ ਕੀਤੇ ਹੋਏ ਜਿਹੜੇ ਕਰਮ ਨੇ ਉਹਨਾਂ ਨੂੰ ਯਾਦ ਰੱਖਦਾ, ਉਹ ਮੈਨੂੰ ਕਿਉਂ ਭੁੱਲ ਜਾਏ। ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਬਿਸਰੈ ਜੇ ਜੀਵਨ ਜੀਆ। ਜੋ ਪਰਮੇਸ਼ਰ ਸਾਨੂੰ ਸਭ ਦਾਤਾਂ ਦੇਣ ਵਾਲਾ, ਜੋ ਸਾਨੂੰ ਜੀਵਨ ਦੇਣ ਵਾਲਾ, ਸਾਨੂੰ ਕਿਉਂ ਭੁੱਲੇ ਕਹਿੰਦੇ ਉਹ ਪਰਮੇਸ਼ਰ। ਸੋ ਕਿਉ ਬਿਸਰੈ ਜੇ ਅਗਨ ਮਹਿ ਰਾਖੈ, ਗੁਰ ਪ੍ਰਸਾਦ ਕੋ ਬਿਰਲਾ ਲਾਖੈ। ਉਹ ਪਰਮੇਸ਼ਰ ਜੋ ਕਹਿੰਦੇ ਪੇਟ ਦੀ ਜਠਰ ਅਗਨੀ ਦੇ ਵਿੱਚ ਜੀਵ ਨੂੰ ਬਚਾ ਕੇ ਰੱਖਦਾ, ਕਿਉਂ ਭੁੱਲ ਜਾਏ ਕਹਿੰਦੇ। ਪਰ ਕਹਿੰਦੇ ਗੁਰੂ ਦੀ ਕਿਰਪਾ ਦੁਆਰਾ ਇਸ ਗੱਲ ਦਾ ਕਿਸੇ ਕਿਸੇ ਨੂੰ ਹੀ ਪਤਾ ਲੱਗਦਾ, ਕੋਈ ਇਸ ਗੱਲ ਨੂੰ ਸਮਝਦਾ। ਸੋ ਕਿਉ ਬਿਸਰੈ ਜੇ ਬਿਖ ਤੇ ਕਾਢੈ, ਜਨਮ ਜਨਮ ਕਾ ਟੂਟਾ ਗਾਢੈ। ਉਹ ਪਰਮੇਸ਼ਰ ਜੋ ਵਿਕਾਰਾਂ ਦੀ ਜ਼ਹਿਰ ਵਿੱਚੋਂ ਸਾਨੂੰ ਕੱਢਦਾ, ਜੋ ਸਾਨੂੰ ਵਿਛੜਿਆਂ ਹੋਇਆਂ ਨੂੰ ਮਿਲਾਉਂਦਾ, ਕਿਉਂ ਭੁੱਲੇ ਕਹਿੰਦੇ ਸਾਨੂੰ ਉਹ। ਗੁਰ ਪੂਰੈ ਤਤ ਇਹ ਬੁਝਾਇਆ, ਪ੍ਰਭ ਆਪਣਾ ਨਾਨਕ ਜਨ ਧਿਆਇਆ। ਕਹਿੰਦੇ ਨਾਨਕ ਜੀ ਪੂਰੇ ਗੁਰੂ ਨੇ, ਅਕਾਲ ਪੁਰਖ ਨੇ ਆਪਣੇ ਸੇਵਕਾਂ ਨੂੰ ਇਹ ਸਿਧਾਂਤ ਸਮਝਾ ਦਿੱਤਾ, ਜਿਸ ਕਰਕੇ ਕਹਿੰਦੇ ਦਾਸਾਂ ਨੇ ਪਰਮੇਸ਼ਰ ਨੂੰ ਸਿਮਰਿਆ ਹੈ ਕਿ ਉਹ ਪਰਮੇਸ਼ਰ ਜੋ ਸਾਨੂੰ ਜਠਰ ਅਗਨੀ 'ਚ ਬਚਾ ਕੇ ਰੱਖਦਾ, ਸਾਨੂੰ ਵਿਕਾਰਾਂ ਦੀ ਜ਼ਹਿਰ ਤੋਂ ਬਚਾਉਂਦਾ, ਸਾਨੂੰ ਇਸ ਸੰਸਾਰ ਸਾਗਰ ਦੀ ਅਗਨੀ ਵਿੱਚ ਤਾਰਦਾ, ਸਾਨੂੰ ਉਹ ਕਿਉਂ ਭੁੱਲੇ? ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਸਾਜਨ ਸੰਤ ਕਰੋ ਇਹ ਕਾਮ, ਆਨ ਤਿਆਗ ਜਪੋ ਹਰ ਨਾਮ।
ਕਹਿੰਦੇ ਹੇ ਸਾਰੇ ਸੰਤ ਜਨੋ, ਸੱਜਣ ਮਿੱਤਰੋ, ਇਹ ਕੰਮ ਕਰੋ, ਸਭ ਜੰਜਾਲ ਕਹਿੰਦੇ ਛੱਡ ਕੇ ਉਸ ਪਰਮੇਸ਼ਰ ਦਾ ਨਾਮ ਜਪੋ। ਸਿਮਰ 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 ਸੁਖ ਪਾਵੋ, ਆਪ ਜਪੋ ਅਵਰਾ ਨਾਮ ਜਪਾਵੋ। ਕਿਉਂ ਜਪਣਾ? ਉਹਨੂੰ ਸਿਮਰਿਆ ਸੁੱਖ ਮਿਲਦਾ। ਆਪ ਵੀ ਜਪੀਏ ਤੇ ਦੂਜਿਆਂ ਨੂੰ ਵੀ ਜਪਾਈਏ। ਭਗਤ ਪਾਏ ਤਰੀਐ ਸੰਸਾਰ, ਬਿਨ ਭਗਤੀ ਤਨ ਹੋਸੀ ਛਾਰ। ਕਹਿੰਦੇ ਪ੍ਰੇਮਾ ਭਗਤੀ ਦੇ ਦੁਆਰਾ ਇਹ ਸੰਸਾਰ ਸਾਗਰ ਨੂੰ ਤਰਿਆ ਜਾ ਸਕਦਾ, ਪਰ ਪਰਮੇਸ਼ਰ ਦੀ ਭਗਤੀ ਤੋਂ ਬਿਨਾਂ ਇਹ ਸਰੀਰ ਖਾਕ ਦੇ ਬਰਾਬਰ ਹੈ। ਸਰਬ ਕਲਿਆਣ ਸੂਖ ਨਿਧ ਨਾਮ, ਬੂੜਤ ਜਾਤ ਪਾਏ ਬਿਸਰਾਮ। ਕਹਿੰਦੇ ਪਰਮੇਸ਼ਰ ਦਾ ਜੋ ਨਾਮ ਹੈ, ਇਹ ਸਾਰੇ ਸੁੱਖਾਂ ਦਾ ਖਜ਼ਾਨਾ। ਨਾਮ ਦੀ ਬਰਕਤ ਦੇ ਨਾਲ ਵਿਕਾਰਾਂ ਦੇ ਵਿੱਚ ਡੁੱਬਦਾ ਜਾਂਦਾ ਜੀਵ ਤਰ ਨਿਕਲਦਾ। ਸਗਲ ਦੂਖ ਕਾ ਹੋਵਤ ਨਾਸ, ਨਾਨਕ ਨਾਮ ਜਪੋ ਗੁਣ ਤਾਸ। ਫਿਰ ਨਾਨਕ ਜੀ ਕਹਿੰਦੇ ਨੇ ਉਸ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਦਾ ਨਾਮ ਜਪੀਏ, ਨਾਮ ਜਪਣ ਦੇ ਨਾਲ ਸਾਡੇ ਸਾਰੇ ਦੁੱਖਾਂ ਦਾ ਖਾਤਮਾ ਹੋ ਜਾਂਦਾ। ਵਾਹਿਗੁਰੂ ਜੀ। ਉਪਜੀ ਪ੍ਰੀਤ ਪ੍ਰੇਮ ਰਸ ਚਾਓ, ਮਨ ਤਨ ਅੰਤਰ ਇਹੀ ਸੁਆਓ। ਨੇਤਰੋਂ ਪੇਖ ਦਰਸ ਸੁਖ ਹੋਏ, ਮਨ ਬਿਗਸੈ ਸਾਧ ਚਰਨ ਧੋਏ। ਫਿਰ ਕਹਿੰਦੇ ਜਿਸ ਦੇ ਵੀ ਹਿਰਦੇ ਦੇ ਵਿੱਚ ਪਰਮੇਸ਼ਰ ਦੇ ਲਈ ਪ੍ਰੀਤ ਪੈਦਾ ਹੋ ਜਾਂਦੀ ਆ, ਪ੍ਰੇਮ ਦਾ ਰਸ ਤੇ ਚਾਓ ਪੈਦਾ ਹੋ ਜਾਂਦਾ, ਉਹਦੇ ਮਨ ਤੇ ਤਨ ਦੇ ਅੰਦਰ ਇਹੋ ਹੀ ਰਸ ਪਾਉਣ ਦਾ ਪ੍ਰਯੋਜਨ ਬਣਿਆ ਰਹਿੰਦਾ ਕਿ ਅੱਖਾਂ ਦੇ ਨਾਲ ਪਰਮੇਸ਼ਰ ਦਾ ਦਰਸ਼ਨ ਹੋ ਕੇ ਉਹਨੂੰ ਸੁੱਖ ਮਿਲਦਾ, ਉਹਦਾ ਮਨ ਵਿਗਾਸ ਵਿੱਚ ਆਉਂਦਾ, ਸਾਧ ਜਨਾਂ ਦੇ ਚਰਨ ਧੋਂਦਾ ਉਹ। ਭਗਤ ਜਨਾਂ ਕੈ ਮਨ ਤਨ ਰੰਗ, ਬਿਰਲਾ ਕੋਊ ਪਾਵੈ ਸੰਗ।
ਜਿਹੜੇ ਕਹਿੰਦੇ ਪਰਮੇਸ਼ਰ ਦੇ ਭਗਤ ਨੇ, ਉਹਨਾਂ ਦੇ ਮਨ ਦੇ ਵਿੱਚ ਸਦਾ ਹੀ ਪਰਮੇਸ਼ਰ ਦੇ ਪ੍ਰੇਮ ਦਾ ਰੰਗ ਬਣਿਆ ਰਹਿੰਦਾ ਹੈ। ਪਰ ਕਹਿੰਦੇ ਕੋਈ ਬਿਰਲਾ ਹੀ ਹੈ ਜੋ ਇਹਨਾਂ ਭਗਤ ਜਨਾਂ ਦੀ ਸੰਗਤ ਮਾਣਦਾ ਹੈ। ਏਕ ਬਸਤ ਦੀਜੈ ਕਰ ਮਿਆ, ਗੁਰ ਪ੍ਰਸਾਦ ਨਾਮ ਜਪ ਲਿਆ। ਕਹਿੰਦੇ ਹੇ ਪਰਮੇਸ਼ਰ ਜੀ, ਕਿਰਪਾ ਕਰਕੇ ਇੱਕ ਦਾਤ ਦੇ ਦਿਓ, ਕਹਿੰਦੇ ਕਿ ਗੁਰੂ ਦੀ ਕਿਰਪਾ ਸਦਕਾ ਮੈਂ ਤੁਹਾਡਾ ਨਾਮ ਜਪਾਂ। ਕਹਿੰਦੇ ਤਾ ਕੀ ਉਪਮਾ ਕਹੀ ਨ ਜਾਏ, ਨਾਨਕ ਰਹਿਆ ਸਰਬ ਸਮਾਏ। ਨਾਨਕ ਜੀ ਕਹਿੰਦੇ ਨੇ ਉਹ ਪਰਮੇਸ਼ਰ ਜੋ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਅਸੀਂ ਉਸ ਪਰਮੇਸ਼ਰ ਦੀ ਵਡਿਆਈ ਬਿਆਨ ਹੀ ਨਹੀਂ ਕਰ ਸਕਦੇ। ਸਾਡੇ ਕੋਲੋਂ ਉਸ ਪਰਮੇਸ਼ਰ ਦੀ ਪੂਰੀ ਵਡਿਆਈ ਬਿਆਨ ਹੋ ਹੀ ਨਹੀਂ ਸਕਦੀ। ਵਾਹਿਗੁਰੂ ਜੀ। ਪ੍ਰਭ ਬਖਸੰਦ ਦੀਨ ਦਿਆਲ, ਭਗਤ ਵਛਲ ਸਦਾ ਕਿਰਪਾਲ। ਨਾਥ ਨਾਥ ਗੋਬਿੰਦ ਗੋਪਾਲ, ਸਰਬ ਘਟਾ ਕਰਤ ਪ੍ਰਤਪਾਲ। ਆਦਿ ਪੁਰਖ ਕਾਰਨ ਕਰਤਾਰ, ਭਗਤ ਜਨਾਂ ਕੇ ਪ੍ਰਾਨ ਆਧਾਰ। ਜੋ ਜੋ ਜਪੈ ਸੋ ਹੋਏ ਪੁਨੀਤ, ਭਗਤ ਪਾਏ ਲਾਵੈ ਮਨ ਹੀਤ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਹੇ ਪਰਮੇਸ਼ਰ ਜੀ, ਹੇ ਬਖਸ਼ਣਹਾਰ, ਹੇ ਦੀਨਾਂ ਤੇ ਦਇਆ ਕਰਨ ਵਾਲੇ, ਹੇ ਭਗਤੀ ਨਾਲ ਪਿਆਰ ਕਰਨ ਵਾਲੇ, ਹੇ ਸਦਾ ਕਿਰਪਾ ਕਰਨ ਵਾਲੇ, ਅਨਾਥਾਂ ਦੇ ਨਾਥ ਮਾਲਕ ਜੀ, ਹੇ ਪ੍ਰਿਥਵੀ ਦੇ ਪਾਲਕ, ਹੇ ਸਾਰੇ ਜੀਵਾਂ ਦੀ ਪ੍ਰਤਿਪਾਲਣਾ ਕਰਨ ਵਾਲੇ, ਹੇ ਆਦਿ ਪੁਰਖ ਸਤਪੁਰਖ ਜੀ, ਹੇ ਸਭ ਕੁਛ ਕਰਨ ਵਾਲੇ ਕਰਤਾਰ ਜੀ, ਭਗਤ ਜਨਾਂ ਦੇ ਪ੍ਰਾਣਾਂ ਦੇ ਆਸਰੇ ਜੀ, ਜਿਹੜਾ ਜਿਹੜਾ ਜੀਵ ਆਪ ਦਾ ਨਾਮ ਜਪਦਾ ਹੈ ਉਹ ਪਵਿੱਤਰ ਹੋ ਜਾਂਦਾ ਹੈ। ਕਿਉਂ? ਕਿਉਂਕਿ ਉਹ ਭਗਤੀ ਭਾਵਨਾ ਨਾਲ ਮਨ ਦਾ ਪਿਆਰ ਤੁਹਾਡੇ ਨਾਲ ਪਾਉਂਦਾ ਹੈ। ਹਮ ਨਿਰਗੁਣਿਆਰ ਨੀਚ ਅਜਾਨ, ਨਾਨਕ ਤੁਮਰੀ ਸਰਨ ਪੁਰਖ ਭਗਵਾਨ।
ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਗੁਣਹੀਨ ਹਾਂ, ਅਣਜਾਣ ਹਾਂ। ਨਾਨਕ ਜੀ ਕਹਿੰਦੇ ਅਸੀਂ ਤੁਹਾਡੀ ਸ਼ਰਨ ਆਏ ਹਾਂ ਪਰਮੇਸ਼ਰ ਜੀ, ਤੁਸੀਂ ਸਾਨੂੰ ਬਖਸ਼ ਲਵੋ, ਬਖਸ਼ ਲਵੋ। ਵਾਹਿਗੁਰੂ ਜੀ। ਸਰਬ ਬੈਕੁੰਠ ਮੁਕਤ ਮੋਖ ਪਾਏ, ਏਕ ਨਿਮਖ ਹਰ ਕੇ ਗੁਣ ਗਾਏ। ਕਹਿੰਦੇ ਜਿਹੜਾ ਵੀ ਕੋਈ ਜੀਵ ਇੱਕ ਨਿਮਖ ਮਾਤਰ ਵੀ ਉਸ ਪਰਮੇਸ਼ਰ ਦੇ ਗੁਣ ਗਾ ਲੈਂਦਾ, ਮੰਨੋ ਕਹਿੰਦੇ ਉਹਨੇ ਸਾਰੇ ਸੁਰਗ, ਸਾਰੀਆਂ ਮੁਕਤੀਆਂ ਪ੍ਰਾਪਤ ਕਰ ਲਈਆਂ। ਅਨੇਕ ਰਾਜ ਭੋਗ ਵਡਿਆਈ, ਹਰ ਕੇ ਨਾਮ ਕੀ ਕਥਾ ਮਨ ਭਾਈ। ਕਹਿੰਦੇ ਜਿਹੜੇ ਵੀ ਜੀਵ ਨੂੰ ਪਰਮੇਸ਼ਰ ਦੇ ਨਾਮ ਦੀ ਕਥਾ ਕਹਾਣੀ ਚੰਗੀ ਲੱਗਦੀ ਆ, ਕਹਿੰਦੇ ਜਿਹਦੇ ਮਨ ਦੇ ਵਿੱਚ ਪਰਮੇਸ਼ਰ ਲਈ ਪਿਆਰ ਜਾਗ ਜਾਂਦਾ, ਉਹਨੇ ਮੰਨੋ ਕਹਿੰਦੇ ਬੇਅੰਤ ਰਾਜ, ਭੋਗ ਪਦਾਰਥ ਅਤੇ ਵਡਿਆਈਆਂ ਪਾ ਲਈਆਂ ਨੇ ਕਹਿੰਦੇ। ਵਾਹਿਗੁਰੂ ਜੀ। ਬਹੁ ਭੋਜਨ ਕਾਪਰ ਸੰਗੀਤ, ਰਸਨਾ ਜਪਤੀ ਹਰ ਹਰ ਨੀਤ। ਕਹਿੰਦੇ ਜਿਸ ਜੀਵ ਦੀ ਰਸਨਾ ਹਰ ਰੋਜ਼ ਵਾਹਿਗੁਰੂ ਵਾਹਿਗੁਰੂ ਜਪਦੀ ਆ, ਉਹਨੇ ਮੰਨੋ ਕਹਿੰਦੇ ਕਈ ਪ੍ਰਕਾਰ ਦੇ ਭੋਜਨ, ਕੱਪੜੇ ਇਕੱਠੇ ਕਰ ਲਏ ਨੇ, ਵੀ ਉਹਨੂੰ ਇਸ ਤਰ੍ਹਾਂ ਦੀ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ ਜਿਸ ਤਰ੍ਹਾਂ ਦਾ ਇੱਕ ਸੰਸਾਰੀ ਕੱਪੜੇ ਤੇ ਭੋਜਨ ਪ੍ਰਾਪਤ ਕਰਕੇ ਖੁਸ਼ ਹੁੰਦਾ। ਜਿਸ ਨੂੰ ਨਾਮ ਦੀ ਚੇਸ਼ਟਾ, ਉਹਨੂੰ ਇਹਦੇ ਨਾਲ ਇਹ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ ਜਿਵੇਂ ਸੰਸਾਰੀ ਲੋਕਾਂ ਨੂੰ ਉਹਨਾਂ ਪਦਾਰਥਾਂ ਨਾਲ ਹੁੰਦੀਆਂ ਨੇ। ਵਾਹਿਗੁਰੂ ਜੀ। ਭਲੀ ਸੋ ਕਰਨੀ ਸੋਭਾ ਧਨਵੰਤ, ਹਿਰਦੈ ਬਸੇ ਪੂਰਨ ਗੁਰਮੰਤ। ਜਿਹਦੇ ਹਿਰਦੇ ਵਿੱਚ ਕਹਿੰਦੇ ਪੂਰੇ ਗੁਰੂ ਦਾ ਉਪਦੇਸ਼ ਵਸ ਜਾਂਦਾ, ਉਹਨੇ ਕਹਿੰਦੇ ਮੰਨੋ ਚੰਗੀ ਜੀਵਨ ਦੀ ਰਹਿਣੀ, ਸ਼ੁਭ ਕਰਨੀ ਤੇ ਸੋਭਾ ਖੱਟ ਲਈ ਆ। ਉਹ ਜੀਵ ਧਨਾਢ ਹੋ ਗਿਆ ਜਿਹਨੇ ਕਹਿੰਦੇ ਗੁਰੂ ਦਾ ਉਪਦੇਸ਼ ਮਨ 'ਚ ਵਸਾ ਲਿਆ। ਸਾਧ ਸੰਗ ਪ੍ਰਭ ਦੇਹੋ ਨਿਵਾਸ, ਸਰਬ ਸੁਖ ਨਾਨਕ ਪਰਗਾਸ। ਨਾਨਕ ਗੁਰੂ ਜੀ ਨਿਮਰਤਾ ਸਹਿਤ ਬੇਨਤੀ ਕਰਦੇ ਨੇ, ਕਹਿੰਦੇ ਹੇ ਪਰਮੇਸ਼ਰ ਜੀ, ਸਾਨੂੰ ਆਪਣੇ ਸਾਧ ਸੰਗਤ ਦੇ ਵਿੱਚ ਵਾਸਾ ਦਿਓ। ਕਿਉਂ ਜੇ ਉਹ ਸਾਧ ਸੰਗਤ ਦੇ ਵਿੱਚ ਸਾਰੇ ਸੁੱਖ ਮਿਲਦੇ ਨੇ, ਆਤਮਿਕ ਪ੍ਰਕਾਸ਼ ਹੁੰਦਾ, ਆਤਮਿਕ ਚਾਨਣ ਮਿਲਦਾ, ਕਿਉਂਕਿ ਉੱਥੇ ਤੇਰੇ ਨਾਮ ਦੀ ਕਮਾਈ ਹੁੰਦੀ ਆ, ਜਿਹਦੇ ਤੋਂ ਸਾਰੀਆਂ ਬਰਕਤਾਂ, ਸਾਰੇ ਸੁੱਖ, ਆਤਮਿਕ ਚਾਨਣ, ਸਭ ਸੰਸਾਰ ਦੇ ਸੁੱਖ ਲੋਕ ਦੇ ਸੁੱਖ ਤੇ ਪਰਲੋਕ ਦੇ ਸੁੱਖ ਮਿਲਦੇ ਨੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।